ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੰਦਰ ਸਿੰਘ, ਫਰੈਂਡਸ਼ਿਪ ਇਮੀਗ੍ਰੇਸ਼ਨ, ਕੌਂਕੇ ਰੋਡ, ਨਾਸਰ ਕਲੇਰਾਂ, ਜਗਰਾਉਂ ਤੋਂ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਰੋਮਾਨੀਆ ਦੇ ਵਰਕ ਪਰਮਿਟ ਦੇ ਬਾਰੇ ਦੇ ਵਿੱਚ ਹੈ, ਜਿਸ ਦੇ ਵਿੱਚ ਇਲੈਕਟ੍ਰੋਲਕਸ ਕੰਪਨੀ, ਜਿਸ ਨੂੰ ਵਰਕਰਾਂ ਦੀ ਲੋੜ ਹੈ, ਜਿਹਦੇ ਵਿੱਚ ਟਰੱਕ ਡਰਾਈਵਰ, ਡਰਾਈਵਰ ਤੇ ਫੋਰਕ ਲਿਫਟ ਡਰਾਈਵਰ ਚਾਹੀਦੇ ਹਨ। ਇਸ ਤੋਂ ਇਲਾਵਾ ਵੇਅਰਹਾਊਸ worker ਚਾਹੀਦੇ ਹਨ, ਫੈਕਟਰੀ worker ਚਾਹੀਦੇ ਹਨ, ਅਨਸਕਿਲਡ worker ਚਾਹੀਦੇ ਹਨ, ਪ੍ਰੋਡਕਸ਼ਨ ਲਾਈਨ worker ਚਾਹੀਦੇ ਹਨ, ਜਿਸ ਦੇ ਵਿੱਚ ਸੈਲਰੀ ਸਾਰਿਆਂ ਦੀ ਸੇਮ ਹੋਊਗੀ, 980 ਯੂਰੋ ਸੈਲਰੀ ਹੈ। ਇੱਕ ਸਾਲ ਦਾ ਵਰਕ ਪਰਮਿਟ ਹੋਊਗਾ, ਅਕੋਮੋਡੇਸ਼ਨ ਪ੍ਰੋਵਾਈਡ ਕੀਤੀ ਜਾਊਗੀ, ਹੈਲਥ ਇੰਸ਼ੋਰੈਂਸ ਪ੍ਰੋਵਾਈਡ ਕੀਤਾ ਜਾਊਗਾ। ਪ੍ਰੋਸੈਸਿੰਗ ਟਾਈਮ 60 ਦਿਨਾਂ ਦਾ ਹੈ। ਜਿਸ ਕਿਸੇ ਨੇ ਵੀ ਰੋਮਾਨੀਆ ਦਾ ਵਰਕ ਪਰਮਿਟ ਅਪਲਾਈ ਕਰਨਾ ਹੋਵੇ, ਤੁਸੀਂ ਸਾਡੇ ਨਾਲ ਮੋਬਾਈਲ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਆ ਕੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ, ਕਿਉਂਕਿ ਅੱਜ ਦਾ ਰੁਝਾਨ ਹੈਗਾ ਉਹ ਸ਼ੈਂਗਨ ਕੰਟਰੀ ਦਾ ਹੈਗਾ। ਅੱਜ ਰੁਝਾਨ ਸਾਰਿਆਂ ਦੇ ਇਸ ਪਾਸੇ ਹੈ, ਕਿਉਂਕਿ ਦੂਸਰੇ ਕੰਟਰੀਆਂ ਦੇ ਵਿੱਚ ਸਖਤਾਈ ਜ਼ਿਆਦਾ ਹੋ ਗਈ ਆ, ਐਜੂਕੇਸ਼ਨ ਸਟੱਡੀ ਵੀਜ਼ਾ ਨਹੀਂ ਲੱਗਦਾ, ਵਰਕ ਪਰਮਿਟ ਨਹੀਂ ਮਿਲਦਾ। job ਦੀ ਘਾਟ ਹੋਣ ਕਾਰਨ ਸਿਰਫ ਵਿਜ਼ਟਰ ਵੀਜ਼ਾ ਹੀ ਲੱਗਦੇ ਹਨ। ਇਹ ਜਿਹੜੇ ਪੰਜ ਕੰਟਰੀ ਆ, Canada, America, Australia, UK, New Zealand. ਅਗਰ ਤੁਸੀਂ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਹੋ, ਮਾਂ ਬਾਪ ਦੀਆਂ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਜਿਹਦੇ ਵਿੱਚ ਐਜੂਕੇਸ਼ਨ 10ਵੀਂ, 12ਵੀਂ, ਗ੍ਰੈਜੂਏਸ਼ਨ, ਪੜ੍ਹਿਆ ਲਿਖਿਆ ਹੋਵੇ, ਡਰਾਈਵਿੰਗ ਲਾਇਸੈਂਸ ਹੋਵੇ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel tringlepartyofpunjab, Sohna Punjab Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ, ਤਾਂ ਜੋ ਸਾਡੀ ਸ਼ੈਂਗਨ ਕੰਟਰੀ ਦੇ ਵਿੱਚ ਵਰਕ ਪਰਮਿਟ ਦੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।